ਪਹਿਲਾਂ ਤੇ ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੇਰਾ ਨਾਮ ਹੈ ਜੀ ਅਜੇ ਕੁਮਾਰ। ਅੱਜ ਮਹਾਰਾਣੀ ਦੇ ਬਹੁਤ ਹੀ ਪਵਿੱਤਰ ਨਵਰਾਤਰੇ ਸ਼ੁਰੂਆਤ ਹੋਈ ਹੈ, ਜਿਨ੍ਹਾਂ ਨੂੰ ਕਿ ਚੇਤਰ ਮਾਸ ਦੇ ਨਵਰਾਤਰੇ ਕਿਹਾ ਜਾਂਦਾ ਹੈ। ਨਾਲ ਹੀ ਇਹਨਾਂ ਨੂੰ ਸ਼ੀਤਲਾ ਮਾਤਾ ਦੇ ਵੀ ਨਰਾਤੇ ਕਿਹਾ ਜਾਂਦਾ ਹੈ। ਨਰਾਤਿਆਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਮਾਤਾ ਰਾਣੀ ਦੇ ਦਰਬਾਰ ਤੇ ਕਿੰਨੀਆਂ ਕੁ ਰੌਣਕਾਂ ਲੱਗੀਆਂ ਨੇ। ਇਹ ਰੌਣਕਾਂ ਕੱਲੀਆਂ ਨਵਰਾਤਿਆਂ 'ਚ ਨਹੀਂ, ਸਾਲ ਦੇ 365 ਦਿਨ ਮਹਾਰਾਣੀ ਦੇ ਇਸੇ ਤਰ੍ਹਾਂ ਹੀ ਰੌਣਕਾਂ ਰਹਿੰਦੀਆਂ ਨੇ। ਇਸ ਨਰਾਤਿਆਂ ਦੇ ਵਿੱਚ ਮਹਾਰਾਣੀ ਦੇ ਸੀਤਲਾ ਦੇ ਨਰਾਤੇ ਮਨਾਏ ਜਾਂਦੇ ਨੇ। ਜਿਹੜੇ ਦੂਸਰੇ ਨਵਰਾਤਰੇ ਹੁੰਦੇ ਨੇ, ਉਹਨਾਂ ਦੇ ਵਿੱਚ ਲੰਗੂਰ ਬਣਾਏ ਜਾਂਦੇ ਨੇ। ਤੇ ਮਹਾਰਾਣੀ ਦੇ ਦਰਬਾਰ ਤੇ ਆ ਕੇ ਵੱਖ-ਵੱਖ ਤਰ੍ਹਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ, ਜੋ ਨਰਾਤਿਆਂ ਦੇ ਵਿੱਚ ਮਹਾਰਾਣੀ ਦੇ ਦਰਬਾਰ ਤੇ ਆ ਕੇ ਅਸ਼ਟਮੀ ਤੱਕ ਮਹਾਰਾਣੀ ਦਾ ਪੂਜਨ ਕਰਦੇ ਨੇ ਤੇ ਮਹਾਰਾਣੀ ਕੋਲ ਬਹੁਤ ਹੀ ਆਪਣੀਆਂ ਮੰਗਾਂ ਪੂਰੀਆਂ ਕਰਦੇ ਨੇ।
ਕੀ ਨਾਮ ਤੁਹਾਡਾ?
ਪੱਪੂ। ਪੱਪੂ।
ਅੱਜ ਅੱਜ ਨਰਾਤੇ ਆ, ਕੀ ਕਹਿਣਾ ਚਾਹੁੰਦੇ ਹੋ?
ਕਾਲੀ ਦੁਆਰੇ। ਮਹਾਮਾਈ ਦੇ ਨਰਾਤੇ ਸ਼ੁਭ, ਮਹਾਰਾਣੀ ਦੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਮਾਤਾ ਰਾਣੀ ਦੇ ਸਭ ਮਨੋਕਾਮਨਾ ਪੂਰੀਆਂ ਕਰਦੀ ਹੈ ਸਭ ਦੀਆਂ। ਜੋ ਮੰਗੋ ਮਹਾਰਾਣੀ ਦਿੰਦੀ ਹੈ। ਤੁਸੀਂ ਦੁੱਧ ਮੰਗੋ ਦੁੱਧ ਦਿੰਦੀ ਹੈ, ਪੁੱਤ ਮੰਗੋ ਪੁੱਤ ਦਿੰਦੀ ਹੈ, ਧਨ ਮੰਗੋ ਧਨ ਦਿੰਦੀ ਹੈ। ਆਪਣੇ ਜੋ ਵੀ ਸੱਚੇ ਨਿਹਚਾ ਦੇ ਨਾਲ ਆਂਦਾ, ਮਹਾਰਾਣੀ ਉਹਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ।
ਖੇਤਰੀ ਵੀ ਜਗਾਈ ਜਾਂਦੀ ਹੈ।
ਇੱਥੇ ਖੇਤਰੀ ਵੀ ਜਿਹਨੇ ਘਰ ਨਹੀਂ ਲਾਉਂਦੇ, ਉਹ ਕਹਿੰਦੇ ਮੰਦਰ ਆਣ ਕੇ ਜਗਾ ਲੈਂਦੇ ਆ। ਹੋਰ ਤੁਸੀਂ ਜੋ ਵੀ ਕਹਿਣਾ ਆਪਣੀ ਸੇਵਾ ਕਰਨੀ ਹੈ ਮਾਤਾ ਰਾਣੀ ਦੇ ਪ੍ਰਸ਼ਾਦ ਜੋ ਵੀ ਤੁਹਾਡੀ ਚੜ੍ਹਾਈ।
ਕਿੰਨੇ ਨਰਾਤੇ ਆ ਤੇ ਕਦੋਂ ਤੱਕ ਆ?
ਇਹ ਸੱਤ ਨਰਾਤੇ ਆ ਤੇ ਅੱਠਵੀਂ ਜੋਤ ਆ, ਮੰਗਲਵਾਰ ਜੋਤ ਆ। ਹਾਂਜੀ।
ਜੀ, ਮੇਰਾ ਨਾਮ ਆਸ਼ੀਸ਼ ਮਲਹੋਤਰਾ ਬੰਟੀ। ਮਹਾਮਾਈ ਦੀ ਸੇਵਾ ਕੀਰਤਨ ਦੀ ਕਰਨ ਦਾ ਮਹਾਮਾਈ ਦਾ ਹੁਕਮ ਹੋਇਆ ਹੈ। ਸਾਰੀ ਸੰਗਤ ਨੂੰ ਮਾਂ ਦੇ ਨਵਰਾਤਰਿਆਂ ਦੀ, ਚੇਤਰ ਦੇ ਨਵਰਾਤਰਿਆਂ ਦੀ ਬਹੁਤ ਵਧਾਈ ਹੋਏ। ਔਰ ਇਹ ਮਾਂ ਦਾ ਕਾਲੀ ਦੁਆਰਾ ਸਿੱਧ ਪੀਠ ਹੈ, ਜਿੱਥੇ ਸੰਗਤ ਮੂੰਹੋਂ ਮੰਗੀਆਂ ਮੁਰਾਦਾਂ ਪਾਣ ਆਂਦੀ ਹੈ। ਤੇ ਅੱਜ ਸਾਰੇ ਜਿਤਨੇ ਆਏ ਨੇ ਨਵਰਾਤਰਿਆਂ 'ਚ ਜੋਤ ਜਗਾਣ ਦੀ ਮਾਈ ਤੋਂ ਪਰਮਿਸ਼ਨ ਲੈਣ ਆਏ। ਔਰ ਮਹਾਮਾਈ ਇਹਨਾਂ ਸਾਰਿਆਂ ਦੇ ਘਰਾਂ 'ਚ ਬਰਕਤਾਂ ਦੇ, ਇਹਨਾਂ ਦੇ ਸੀਸ ਤੇ ਆਪਣੇ ਆਸ਼ੀਰਵਾਦ ਦਾ ਹੱਥ ਰੱਖੇ ਔਰ ਸਾਡੀਆਂ ਵੀ ਝੋਲੀਆਂ ਭਰੇ। ਜੈ ਮਾਤਾ ਦੀ, ਜੈਕਾਰਾ ਕਾਲੀ ਦੁਆਰੇ ਵਾਲੀ ਦਾਤੀ ਦਰਬਾਰ ਕੀ ਜੈ।